ਹਾਂਜੀ, ਹਕ ਫਰੀਦ ਯਾ ਫਰੀਦ, ਧੰਨ ਧੰਨ ਬਾਬਾ ਸ਼ੇਖ ਫਰੀਦ ਜੀ। ਸਾਰੇ ਫਰੀਦਕੋਟ ਜ਼ਿਲ੍ਹਾ ਨਿਵਾਸੀਆਂ ਨੂੰ ਵੀ ਤੇ ਪੰਜਾਬ ਨੂੰ ਵੀ, ਪੂਰੀ ਦੁਨੀਆ ਨੂੰ ਵੀ ਸਲਾਮ ਵਾਲੇਕੁਮ। ਤੇ ਬਾਬਾ ਫਰੀਦ ਜੀ ਦੀ ਨਗਰੀ ਹੈ ਜੀ ਇਹ ਗੋਦੜੀ ਸਾਹਿਬ। ਅਤੇ ਸ਼ਹਿਰ ਦੇ ਵਿੱਚ ਅਗਰ ਐਂਟਰ ਹੋ ਜਾਈਏ ਫਰੀਦਕੋਟ ਦੇ ਵਿੱਚ, ਤੇ ਉੱਥੇ ਆਪਣੇ ਬਾਬਾ ਫਰੀਦ ਦਾ ਟਿੱਲਾ ਸਾਹਿਬ ਦਰਬਾਰ ਬਣਿਆ ਹੋਇਆ ਹੈ। ਇਹ ਜਿਹੜੀ ਗੋਦੜੀ ਸਾਹਿਬ, ਜਿੱਥੇ ਬਾਬਾ ਜੀ ਦੀ ਗੋਦੜੀ ਆ ਗੋਦੜੀ ਪਈ ਹੋਈ ਹੈ, ਬਾਬਾ ਜੀ ਦਾ ਆਸਨ ਜਿਸ ਤੇ ਬੈਠ ਕੇ ਬਾਬਾ ਸਾਹਿਬ ਜੀ ਨੇ ਇੱਥੇ ਚਿੱਲਾ ਕੀਤਾ ਹੋਇਆ। ਚਿੱਲਾ ਮਤਲਬ ਚਾਲੀ ਦਿਨ ਕਹਿ ਲਓ, ਔਰ ਚਾਲੀ ਦਿਨ ਤੋਂ ਵੱਧ ਇੱਥੇ ਰਹੇ ਵੀ ਨੇ। ਇੱਥੇ ਉਸ ਟਾਈਮ ਜੰਗਲ ਹੁੰਦਾ ਸੀਗਾ। ਬਾਬਾ ਸਾਹਿਬ ਜੀ ਦੀ ਡੇਟ ਆਫ ਬਰਥ ਹੈ ਪੰਜ ਅਪ੍ਰੈਲ ਗਿਆਰਾਂ ਸੌ ਤਿਹੱਤਰ ਅਤੇ ਉਸ ਤੋਂ ਬਾਅਦ ਬਾਬਾ ਜੀ ਨੇ ਜੋ ਸਰੀਰ ਛੱਡਿਆ ਸੀ ਬਾਰਾਂ ਸੌ ਪੈਂਹਠ ਈਸਵੀ ਵਿੱਚ ਛੱਡਿਆ ਸੀ, ਤਰਾਨਵੇਂ ਸਾਲ ਦੀ ਉਮਰ ਦੇ ਵਿੱਚ। ਤੇ ਇੱਥੋਂ ਜਿਹੜਾ ਬਾਬਾ ਜੀ ਦਾ ਪੂਰਾ ਨਾਮ ਕਮਾਇਆ ਹੈ, ਪਾਠ ਕੀਤਾ ਹੈ ਕਹਿ ਲਓ, ਤਾਂ ਉਹ ਆਪਣੇ ਇੱਥੋਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਮਾਨਯੋਗ ਯੋਗੀ ਕਹਿ ਲਓ, ਜੋਗੀ ਸੀਗੇ ਉਹ ਵੀ ਇੱਕ ਤਰ੍ਹਾਂ ਦੇ। ਬਾਬਾ ਫਰੀਦ ਜੀ ਦਾ ਐਸਾ ਨਾਮ ਕਮਾਇਆ ਉਹਨਾਂ ਨੇ। ਹੁਣ ਤਾਂ ਉਹ ਆਪਦਾ ਕੁਛ ਸਮੇਂ ਪਹਿਲਾਂ, ਦੋ ਤਿੰਨ ਮਹੀਨੇ ਪਹਿਲਾਂ ਕਹਿ ਲਓ ਕਿ ਉਹਨਾਂ ਨੇ ਆਪਦਾ ਸਰੀਰ ਛੱਡ ਗਏ ਸੀ ਇੱਥੋਂ। ਅਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਡਾਕਟਰ ਗੁਰਿੰਦਰ ਮੋਹਨ ਸਿੰਘ ਜੀ, ਉਹਨਾਂ ਨੂੰ ਅੱਜ ਵੀ ਸਲਾਮ ਹੈ ਅਤੇ ਸਲਾਮ ਹੀ ਰਹੇਗਾ ਹਰ ਜਨਮ 'ਚ, ਕਿਉਂਕਿ ਉਹ ਸੰਭਾਲ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ ਜਿਹੜੇ ਵਰਕਰ ਨੇ ਉਹ ਨੇ। ਅਤੇ ਬੜਾ ਹੀ ਆਨੰਦ, ਬਹੁਤ ਹੀ ਇੱਕ ਇਨਸਾਨ ਖਾਲਸਾ ਸਾਹਿਬ ਇੱਕ ਇੱਕ ਇਨਸਾਨ ਨੂੰ ਬਹਾ ਕੇ ਗਏ ਇੱਥੇ ਗੋਦੜੀ ਸਾਹਿਬ ਦੇ ਵਿੱਚ, ਟਿੱਲਾ ਸਾਹਿਬ ਦੇ ਵਿੱਚ। ਜਿੱਥੋਂ ਇੱਕ ਬਹੁਤ ਅੱਛਾ ਸਿਸਟਮ ਚੱਲ ਰਿਹਾ ਹੈ, ਬੜੇ ਅੱਛੇ ਕੰਮ ਹੋ ਰਹੇ ਨੇ। ਬੜੇ ਹੀ ਲੋਕ ਇੱਥੋਂ ਆਉਂਦੇ, ਕੋਈ ਕਿੱਥੋਂ ਆਉਂਦਾ, ਕੋਈ ਦੂਰੋਂ ਆਉਂਦਾ, ਕੋਈ ਨੇੜਿਓਂ ਆਉਂਦਾ, ਹੱਸਦੇ ਹੀ ਆਉਂਦੇ ਤੇ ਹੱਸਦੇ ਹੀ ਜਾਂਦੇ ਆ। ਬਾਬਾ ਫਰੀਦ ਜੀ ਦੇ ਜਿਹੜਾ ਸੰਤਾਨ ਨੇ, ਅਤੇ ਉਹ ਹੁਣ ਪਾਕਪਟਨ ਸ਼ਹਿਰ ਦੇ ਵਿੱਚ, ਬਾਬਾ ਜੀ ਜੋ ਸਰੀਰ ਛੱਡਿਆ ਸੀ ਪਾਕਪਟਨ ਸ਼ਹਿਰ, ਜ਼ਿਲ੍ਹਾ ਪਾਕਪਟਨ, ਪਾਕਿਸਤਾਨ ਦੇ ਵਿੱਚ ਛੱਡਿਆ ਸੀ। ਬਾਬਾ ਜੀ ਨੇ ਬੜੇ ਸਾਲ ਗੁਜ਼ਾਰੇ ਨੇ ਦਿੱਲੀ ਦੇ ਵਿੱਚ ਵੀ। ਬਾਬਾ ਜੀ ਦੇ ਗੁਰੂ ਸਾਹਿਬ ਜੀ ਦਾ ਨਾਮ ਕੁਤਬ ਬਖਤਿਆਰ ਕਾਕੀ ਸ਼ਾਹ ਜੀ। ਅਤੇ ਕੁਤਬ ਮੀਨਾਰ ਸਾਰਿਆਂ ਨੂੰ ਪਤਾ ਦਿੱਲੀ ਦੇ ਵਿੱਚ ਬਹੁਤ ਫੇਮਸ ਹੈ, ਅਤੇ ਉਹਦੀ ਮਗਰ ਹੀ ਗਲੀ ਹੈ ਇੱਕ ਦਿੱਲੀ ਦੇ ਵਿੱਚ, ਨਿਊ ਦਿੱਲੀ, ਅਤੇ ਉੱਥੇ ਦਰਬਾਰ ਬਣਿਆ ਹੋਇਆ ਹੈ ਕੁਤਬ ਬਖਤਿਆਰ ਕਾਕੀ ਸ਼ਾਹ ਜੀ, ਬਾਬਾ ਜੀ ਦੇ ਗੁਰੂ ਸਾਹਿਬ ਜੀ। ਅਤੇ ਬਾਬਾ ਜੀ ਨੇ ਆਪਦੇ ਗੁਰੂ ਕੋਲ ਕਈ ਸਮਾਂ ਗੁਜ਼ਾਰਿਆ। ਉਸ ਤੋਂ ਬਾਅਦ ਇੱਥੋਂ ਜਾਣਾ ਸੀ ਜਦੋਂ ਪਾਕਪਤਨ ਪਾਕਿਸਤਾਨ ਕੰਨੀ, ਤਾਂ ਇੱਥੇ ਚਿੱਲਾ ਕੀਤਾ ਸੀ ਬਾਬਾ ਫਰੀਦ ਜੀ ਨੇ ਔਰ ਕੁਛ ਦਿਨ ਗੁਜ਼ਾਰੇ ਸੀਗੇ ਸ਼ਹਿਰ ਫਰੀਦਕੋਟ ਦੇ ਵਿੱਚ ਵੀ। ਅਤੇ ਗੋਦੜੀ ਬਾਬਾ ਜੀ ਦੀ ਇੱਥੇ ਹੈ, ਕੁਛ ਪੰਨੇ ਹੈਗੇ ਆ ਉਰਦੂ ਭਾਸ਼ਾ ਦੇ ਵਿੱਚ ਇੱਥੇ ਹੈ। ਅਤੇ ਬਾਬਾ ਜੀ ਨੇ ਆਪਦੇ ਹੱਥ ਦੇ ਵਿੱਚ ਗਾਰਾ ਵਗੈਰਾ ਲੱਗਿਆ ਹੋਇਆ ਸੀ, ਤਾਂ ਬਾਬਾ ਜੀ ਨੇ ਉੱਥੋਂ ਦੇ ਦਰਖਤ ਦੇ ਵਿੱਚ ਹੱਥ ਪੂੰਝੇ, ਜਿਨ੍ਹਾਂ 'ਚ ਬਾਬਾ ਜੀ ਦੇ ਜਾਣ ਤੋਂ ਬਾਅਦ ਉੱਥੋਂ ਪਤਾ ਲੱਗਿਆ ਕਿ ਵੀ ਬਾਬਾ ਜੀ ਦਾ ਹੱਥ ਪੰਜੇ ਉਂਗਲਾਂ ਪੂਰੀ ਹਥੇਲੀ ਬਾਬਾ ਜੀ ਸਾਹਿਬ ਜੀ ਦੀ, ਉਹ ਅੱਜ ਵੀ ਉੱਥੇ ਦਰਖਤ ਦੇ ਵਿੱਚ ਮੌਜੂਦ ਹੈ।
ਮੌਜੂਦ ਨੇ, ਹਾਂਜੀ।
ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਬਸ ਮੈਂ ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ ਤੋਂ ਬਿਲੋਂਗ ਕਰਦਾ। ਬਸ ਜੀਵਨ ਮੇਰਾ ਇੱਥੇ ਹੀ ਹੈ ਸਾਰਾ ਕੁਛ। ਕੋਈ ਸਾਨੂੰ ਉਹ ਨਹੀਂ ਕਿ ਵੀ ਅੱਜ ਜਾਈਏ ਕਿ ਨਾ ਜਾਈਏ, ਕੋਈ ਸ਼ਡਿਊਲ ਬਣਿਆ ਹੋਇਆ। ਬਾਕੀ ਇੱਥੋਂ ਦੇ ਜਿੰਨੇ ਵਰਕਰ ਨੇ ਸਾਰਿਆਂ ਨੂੰ ਸਲਾਮ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਜਗ੍ਹਾ ਦਿੱਤੀ ਸਾਰਿਆਂ ਨੇ ਰਲ ਕੇ ਕਿ ਵੀ ਚਲੋ ਇੱਥੇ ਬੈਠਣੀ ਤਾਂ ਹਰ ਕੋਈ ਤਾਂ ਇਹਦਾ ਐਜ਼ ਇੰਝ ਹੋ ਨਹੀਂ ਸਕਦਾ ਕਿ ਵੀ ਆ ਵੀ ਆ ਕੇ ਬੈਠੋ, ਉਹ ਵੀ ਆ ਕੇ ਬੈਠੋ। ਅਤੇ ਬੜਾ ਹੀ ਮੈਂ ਸਾਰਿਆਂ ਨੂੰ ਸਲਾਮ ਕਰਦਾ ਸਿਰ ਝੁਕਾ ਕੇ। ਅਤੇ ਬਸ ਇੰਨਾ ਹੀ ਹੈ, ਜੋ ਵੀ ਆਵੇ ਅਤੇ ਸੋ ਰਾਜੀ ਜਾਵੇ।
ਥੋੜ੍ਹਾ ਜਿਹਾ ਆਪਣੇ ਬਾਰੇ ਐਕਸਪਲੇਨ ਕਰਿਓ ਵੀ ਕਿਸ ਤਰ੍ਹਾਂ ਮਤਲਬ ਕਿ ਚਣਕ ਲੱਗੀ ਸੀਗੀ।
ਹਾਂਜੀ,
ਆਪਣੇ ਚਣਕ ਇੱਥੇ ਕਿਵੇਂ ਲੱਗੀ ਸੀ? ਮਤਲਬ ਤੁਸੀਂ ਇੱਥੇ ਸ਼ੁਰੂ ਤੋਂ ਸ਼ੁਰੂ ਕਿਵੇਂ ਕੀਤਾ ਸੀ ਉਸ ਤੁਹਾਡਾ?
ਮੈਂ ਦੋਸਤਾਂ ਨੂੰ ਆ ਰਿਹਾ ਗੋਦੜੀ ਸਾਹਿਬ, ਮੈਂ ਸ਼ਹਿਰ ਟਿੱਲਾ ਸਾਹਿਬ ਜਾਂਦੇ ਹੁੰਦੇ ਸੀ ਦੋਸਤਾਂ ਨਾਲ, ਸੰਨ ਸਤਾਨਵੇਂ ਅਠਾਨਵੇਂ ਦੀ ਗੱਲ ਕਹਿ ਲਓ। ਉਦੋਂ ਜਾਂਦੇ ਹੁੰਦੇ ਸੀ ਸਿਰਫ ਇੱਕ ਜਿਵੇਂ ਕਿ ਬੰਦਾ ਘੁੰਮਣ ਜਾਂਦੇ ਫਰੀਦਕੋਟ ਜਾਂ ਉਹ ਚਲੇ ਗਏ ਦੋਸਤਾਂ ਨਾਲ, ਲੰਗਰ ਛਕਿਆ, ਹਾਜ਼ਰੀ ਪਾਈ, ਚਲੇ ਗਏ। ਪਰ ਉਦੋਂ ਐ ਨਹੀਂ ਸੀ, ਮਨ ਤੋਂ ਪਤਾ ਨਹੀਂ ਸੀਗਾ ਬਾਬਾ ਫਰੀਦ ਜੀ ਬਾਰੇ ਸਾਨੂੰ। ਬਸ ਜਾਂਦੇ ਸੀ ਕਿ ਲੰਗਰ ਛਕਦੇ ਸੀ ਜਾਂ ਇੱਧਰ ਉੱਧਰ ਹੋ ਜਾਂਦੇ ਸੀ ਦੋਸਤਾਂ ਨਾਲ ਘੁੰਮਦੇ ਘੁੰਮਦੇ। ਉਸ ਤੋਂ ਬਾਅਦ ਸੰਨ ਦੋ ਹਜ਼ਾਰ ਪੰਜ ਦੇ ਵਿੱਚ ਤੇ ਬਾਬਾ ਜੀ ਨੂੰ ਮੈਂ ਕੁਛ ਮੰਗ ਕੇ ਵੇਖਿਆ ਕੁਛ, ਜਦ ਮੇਰੀ ਉਮਰ ਤਕਰੀਬਨ ਬਾਈ ਤੇਈ ਸਾਲ ਸੀਗੀ, ਦੋ ਹਜ਼ਾਰ ਪੰਜ ਦੀ ਗੱਲ ਹੈ। ਅਤੇ ਕੁਛ ਕੁਛ ਕਹਿ ਕੇ ਵੇਖਿਆ ਕੁਛ, ਅਤੇ ਮੈਨੂੰ ਵੀਰਵਾਰ ਸੀ ਅਤੇ ਵੀਰਵਾਰ ਹੀ ਉਹ ਚੀਜ਼ ਮਿਲੀ ਮੈਨੂੰ। ਅਤੇ ਉਸ ਤੋਂ ਬਾਅਦ ਫਿਰ ਮੈਂ ਲੜ ਲੱਗ ਗਿਆ, ਮੈਨੂੰ ਕੁਛ ਪਤਾ ਲੱਗ ਗਿਆ। ਅਤੇ ਇੱਥੇ ਜਦੋਂ ਫਿਰ ਮੈਂ ਗੋਦੜੀ ਸਾਹਿਬ ਬੈਠਣ ਲੱਗਾ ਜਾਂ ਬਾਬਾ ਫਰੀਦ ਦੇ ਲੜ ਲੱਗਿਆ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਹੀ ਹੈ। ਅਤੇ ਬਾਬਾ ਜੀ ਦਾ ਨਾਮ ਗੰਜ ਸ਼ੱਕਰ ਸਰਕਾਰ ਕਹਿੰਦੇ ਬਾਬਾ ਸਾਹਿਬ ਜੀ ਨੂੰ, ਕਿਉਂਕਿ ਬਾਬਾ ਜੀ ਸ਼ੱਕਰ ਬੜੀ ਖਾਂਦੇ ਸੀ ਬਚਪਨ ਤੋਂ ਹੀ। ਅਤੇ ਅਤੇ ਬਾਬਾ ਜੀ ਦੇ ਬਸ ਹੁਣ ਮੇਰਾ ਜਿੰਨਾ ਜੀਵਨ ਹੈ, ਜਿੰਨਾ ਚਿਰ ਮੈਂ ਤੁਰ ਸਕਦਾ, ਸਾਹ ਲੈ ਰਿਹਾ ਸੁੱਖ ਦਾ, ਅਤੇ ਉਦੋਂ ਉਦੋਂ ਤੱਕ ਮੈਂ ਇੱਥੇ ਗੋਦੜੀ ਸਾਹਿਬ ਦੇ ਵਿੱਚ ਆਹ ਦਰਬਾਰ ਦੇ ਵਿੱਚ ਬੈਠਾ ਰਹਾਂਗਾ। ਔਰ ਸਿੱਖਣਾ ਨਾ, ਨਾ ਕਿ ਮੈਂ ਕੁਛ ਸਿਖਾਉਣਾ ਨਾ, ਹੈ ਨਾ। ਸਿੱਖ ਦਾ ਮਤਲਬ ਵੀ ਇਹੀ ਹੁੰਦਾ, ਸਿੱਖਣਾ।
ਹਾਂਜੀ। ਹੂੰ
ਸਿਖਾਉਣਾ ਤਾਂ ਬੰਦਾ ਚਲਾ ਵੀ ਜਾਵੇ, ਉਸ ਤੋਂ ਬਾਅਦ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਹਜੇ ਸਿੱਖੀਆਂ ਨਹੀਂ ਹੁੰਦੀਆਂ, ਕਿਉਂਕਿ ਉਮਰ ਲੰਬੀ ਨਹੀਂ ਹੁੰਦੀ, ਉਮਰ ਘੱਟ ਹੀ ਹੁੰਦੀ ਹੈ।
ਹੂੰ
ਬੰਦਾ ਸੋਚਦਾ ਉਹ ਇੰਨੇ ਸਾਲ, ਇੰਨੇ ਸਾਲ, ਇੰਨੇ ਸਾਲ। ਜੋ ਬੰਦਾ ਝੁਕ ਗਿਆ ਉਹ ਸਮਝ ਲਓ ਸਵਰਗ ਵਿੱਚ ਮੁੱਕ ਗਿਆ, ਬਸ ਉਹਦੀ ਮੁਕਤੀ ਉੱਥੇ ਹੁੰਦੀ ਹੈ। ਅਤੇ ਬਾਕੀ ਸੰਨ ਦੋ ਹਜ਼ਾਰ ਸਤਾਰਾਂ ਵਿੱਚ ਚਲੇ ਜਾਓ, ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ ਮੈਂ, ਜਿਹਨੂੰ ਕਹਿ ਸਕਦੇ ਹੋ ਬ੍ਰੇਨ ਕੈਂਸਰ ਕਹਿ ਦਿਓ। ਅਤੇ ਅਸੀਂ ਕਈ ਥਾਵਾਂ 'ਤੇ ਮੈਂ ਗਿਆ ਸੀ, ਰਾਜਸਥਾਨ ਹੋਰ ਥਾਵਾਂ 'ਤੇ, ਕਰਦੇ ਕਰਦੇ ਚੌਥੀ ਸਟੇਜ ਹੋ ਗਈ ਸੀ। ਫਿਰ ਡਾਕਟਰ ਸਾਹਿਬ ਨੇ ਕਿਹਾ ਨਹੀਂ ਇਹਦੀ ਸੇਵਾ ਕਰ ਲਓ ਅਤੇ ਇਹ ਨਹੀਂ ਬਚਦਾ ਹੈਗਾ। ਅਤੇ ਇੱਥੇ ਗੋਦੜੀ ਸਾਹਿਬ ਮੈਂ ਬੈਠਣਾ ਸ਼ੁਰੂ ਕੀਤਾ ਸੀ ਸਹੀ। ਇੱਥੇ ਮੈਂ ਆਉਣਾ ਤਾਂ ਬਹੁਤ ਸਮਾਂ ਤੋਂ ਸੀ, ਬੈਠਣਾ ਮੈਂ ਸ਼ੁਰੂ ਕੀਤਾ ਸੀ ਤਕਰੀਬਨ ਦੋ ਹਜ਼ਾਰ ਪੰਦਰਾਂ 'ਚ, ਯਾਨੀ ਅੱਜ ਮੈਨੂੰ ਨੌ ਸਾਲ ਹੋ ਗਏ।
ਠੀਕ ਹੈ ਜੀ।
ਅਤੇ ਸਾਰਿਆਂ ਨੂੰ ਪਤਾ ਲੱਗਿਆ ਵੀ ਮੈਂ ਤਾਂ ਮੈਂ ਤਾਂ ਬਾਬਾ ਫਰੀਦ ਜੀ ਨਾਲ ਇਹੀ ਸੀ। ਮੈਂ ਕਿਹਾ ਬਾਬਾ ਜੀ ਮੈਨੂੰ ਤਾਂ ਤੁਹਾਨੂੰ ਮੈਨੂੰ ਲੋਕ ਜਾਣਦੇ ਆ ਤਾਂ ਤੁਹਾਡੇ ਭਗਤੀ ਦੇ ਨਾਮ ਤੋਂ ਜਾਣਦੇ ਆ। ਅਤੇ ਬਾਬਾ ਸਾਹਿਬ ਜੀ, ਬਾਬਾ ਜੀ ਮੈਨੂੰ ਆਹ ਹੈਗਾ, ਬਾਕੀ ਤੂੰ ਹੀ ਮੇਰਾ ਡਾਕਟਰ ਹੈ, ਤੂੰ ਡਾਕਟਰਾਂ ਦਾ ਡਾਕਟਰ ਹੈ, ਹੈਂ ਤੇਰਾ ਤੇਰਾ ਜਿਹੜਾ ਤੇਰੀ ਜਿਹੜੀ ਦਾਰੂ ਹੈ ਨਾ, ਦਾਰੂ ਮਤਲਬ ਦਵਾ, ਉਹ ਤੇਰਾ ਆਸ਼ੀਰਵਾਦ ਹੈ। ਦਾਰੂ ਸੇ ਦਵਾ ਜੋ ਹੈ, ਮੈਨੂੰ ਉਹ ਨਸ਼ਾ ਚਾਹੀਦਾ ਮੈਂ ਕਿਹਾ। ਅਤੇ ਜਦੋਂ ਜਵਾਬ ਤਾਂ ਦਿੱਤਾ ਸੀ ਡਾਕਟਰਸ ਨੇ, ਫਿਰ ਮੈਨੂੰ ਮੇਰੇ ਘਰ ਦੇ ਜਦੋਂ ਚੌਥੀ ਸਟੇਜ ਸੀਗੀ, ਜਦ ਕਿ ਮੈਂ ਬੇਹੋਸ਼ ਸੀ, ਅਤੇ ਮੈਨੂੰ ਲੈ ਗਏ ਸੀ ਮੈਡੀਕਲ ਫਰੀਦਕੋਟ।
ਉੱਥੇ ਡਾਕਟਰ ਅਰੁਣ ਅਗਰਵਾਲ ਜੀ, ਤੇ ਉਹਨਾਂ ਨੇ ਚੈੱਕ ਕਰਕੇ ਕਿਹਾ ਵੀ ਬਚੇਗਾ ਨਹੀਂ ਬਚੇਗਾ, ਚਲੋ ਜੋ ਵੀ ਹੈ ਸਿਸਟਮ, ਪਰ ਉਹਨਾਂ ਵੱਲੋਂ ਵੀ ਉਹਨਾਂ ਦੇ ਵੀ ਸਵਰਗੀ ਹੱਥ ਕਹੂੰਗਾ ਮੈਂ। ਜਦੋਂ ਆਪਰੇਟ ਕੀਤਾ ਤਾਂ ਮੈਂ ਬਿਲਕੁਲ ਸੌ ਦੇ ਸੌ ਪਰਸੈਂਟ ਓਕੇ ਹੋ ਗਿਆ ਸੀਗਾ। ਹਾਲਾਂਕਿ ਮੈਨੂੰ ਦਿਖਣੋਂ ਵੀ ਬੰਦ ਹੋ ਗਿਆ ਸੀ ਜਦੋਂ ਮੇਰੀ ਚੌਥੀ ਸਟੇਜ ਸੀ ਕੈਂਸਰ ਦੀ, ਮੇਰੀਆਂ ਅੱਖਾਂ ਵੀ ਜਾ ਚੁੱਕੀਆਂ ਸਨ।
ਹੂੰ ਹੂੰ
ਤੇ ਮੈਂ ਬਾਬਾ ਜੀ ਬਾਬਾ ਜੀ ਜਿਵੇਂ ਰੱਖੇ ਕਾਂ ਨੂੰ ਕਰ ਰਹੇ ਹੈ ਕਿ ਬਈ ਇਹ ਦੋ ਨੈਣ ਮਤ ਛੂਇਓ ਮੁਝੇ ਫਿਰ ਦੇਖਣ ਕੀ ਆਸ, ਤਾਂ ਮੈਂ ਬਾਬਾ ਜੀ ਨੂੰ ਕਿਹਾ ਇਹ ਦੋ ਨੈਣ ਮਤ ਛੂਇਓ ਮੁਝੇ ਤੁਝ ਦੇਖਣ ਕੀ ਆਸ। ਬਈ ਮੈਂ ਜੇ ਮੇਰਾ ਸਰੀਰ ਵੀ ਚਲਾ ਜਾਵੇ ਕੋਈ ਚੱਕਰ ਨਹੀਂ, ਮੇਰੀ ਅੱਖਾਂ ਇੱਥੇ ਡੋਲਦੀਆਂ ਰਹਿਣ, ਤੈਨੂੰ ਵੇਖਦੀਆਂ ਰਹਿਣ, ਤੈਨੂੰ ਤੱਕਦੀਆਂ ਰਹਿਣ।
ਹੂੰ ਹੂੰ।
ਤੇ ਬਸ ਫਿਰ ਡਾਕਟਰ ਸਾਹਿਬ ਨੇ ਜਵਾਬ ਤਾਂ ਦਿੱਤਾ ਹੋਇਆ ਸੀਗਾ, ਪਰ ਜਦੋਂ ਮੈਂ ਬਾਬਾ ਫਰੀਦ ਦੇ ਆਸ਼ੀਰਵਾਦ ਨਾਲ।